ਹੈਲੋ ਬਾਈ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਆਪਣਾ ਅੱਜ ਦੇ ਬਲੌਗ 'ਚ। ਅੱਜ ਕਰਦੇ ਹਾਂ ਆਪਾਂ sawrajਦ ਦੇ ਮਿਊਜ਼ਿਕ ਸਿਸਟਮ ਫਿੱਟ ਤੇ ਫਿਰ ਤੁਹਾਨੂੰ ਚੱਲਦਾ ਦਿਖਾਵਾਂਗੇ ਕਿੱਦਾਂ ਲੱਗ ਰਿਹਾ। ਲਓ ਬਾਈ, ਆ ਰਿਹਾ sawrajਦ ਤੇ ਹੁਣ ਦਿਖਾਉਣਾ ਤੁਹਾਨੂੰ sawrajਦ ਦਾ ਮਿਊਜ਼ਿਕ ਸਿਸਟਮ। ਆ ਪਿਆ ਮਿੱਤਰੋ sawrajਦ ਦਾ ਮਿਊਜ਼ਿਕ ਸਿਸਟਮ। ਹੁਣ ਇਹਨੂੰ ਕਰਦੇ ਹਾਂ sawrajਦ ਉੱਤੇ ਫਿੱਟ, ਫਿਰ ਤੁਹਾਨੂੰ ਚੱਲਦਾ ਦਿਖਾਵਾਂਗੇ। ਲਓ ਬਈ, ਮਿਊਜ਼ਿਕ ਸਿਸਟਮ ਆਪਾਂ ਕਰ ਲਿਆ ਸੀ ਫਿੱਟ, ਪਰ ਵਾਇਰਿੰਗ ਲਗਾਉਣ ਲੱਗੇ ਯਾਰ ਆਹ ਥੱਲਿਓਂ ਬਾਹਲਾ ਭੀੜਾ, ਇਹ ਵੀ ਦੀ ਪਲੱਗ ਟੱਪਦੀ ਨਹੀਂ। ਹੁਣ ਚੱਲਦੇ ਆਪਾਂ ਮਿਸਤਰੀ ਲਵੇ, ਇਹ ਮੋਰਾ ਖੁਲ੍ਹਾ ਕੇ ਲਿਆਉਣੇ ਆ, ਫਿਰ ਤੁਹਾਨੂੰ ਅੱਗੇ ਦੀ ਗੱਲਬਾਤ ਦੱਸਾਂਗੇ। ਲਓ ਬਈ, ਆਪਾਂ ਪਹੁੰਚ ਗਏ ਸੀ ਘਰੇ। ਨਾਲੇ ਤਾਂ ਵਢਾਤੀਆਂ ਯੂ ਪੈਪ ਤੋਂ ਐਂਗਲਾਂ, ਨਾ ਕਰਾਤਾ ਆਪਾਂ ਸੁਰਾਖ ਖੁੱਲ੍ਹਾ। ਤੇ ਹੁਣ ਤਾਰਾਂ ਆਪਾਂ ਡੈਕ ਦੀਆਂ ਉੱਪਰੋਂ ਦੀ ਟਪਾ ਕੇ ਯੂ ਪੈਪ ਵਿੱਚ ਦੀ ਇੱਥੋਂ ਦੀ ਕੱਢ ਕੇ ਥੱਲੇ ਦੀ ਲਿਜਾ ਕੇ ਮਿੱਤਰੋ ਕਰਤੀਆਂ ਆਪਾਂ ਬੈਟਰੀ ਤੋਂ ਸਿੱਧੀਆਂ ਕਨੈਕਟ ਤੇ ਚਿੱਪ ਰੱਖਤੀ ਆਪਾਂ ਉਰੇ। ਹੁਣ ਤੁਹਾਨੂੰ ਚਲਾ ਕੇ ਦਿਖਾਉਣੇ ਆ ਕੀ ਗੱਲਬਾਤ ਹੈ।
The Bluetooth device is ready to pair.
ਦੇਖੋ ਬਾਈ ਕਿੱਦਾਂ ਚੱਲਦਾ ਹੈ, ਕਿਵੇਂ ਲੱਗਦੀ ਆ ਬੇਸ।